ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਹਾਂਜੀ, ਆਪਣੇ ਜਿਹੜਾ ਬੋਰ ਦਾ ਕੰਮ ਸੀਗਾ ਉਹ ਨਿਬੜ ਗਿਆ, ਬਹੁਤ ਵਧੀਆ, ਆਪਣੇ ਮੋਟਰ ਲੱਗ ਗਈ ਤੇ ਹੁਣ ਆਪਣੇ ਮਿਸਤਰੀਆਂ ਨੇ ਜਿਹੜਾ ਕੰਮ ਆਪਦਾ ਸ਼ੁਰੂ ਕਰ ਲਿਆ ਜੀ। ਉਹਨਾਂ ਨੇ ਕਲੀ ਵਗੈਰਾ ਪਾਤੀ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਉਹਨਾਂ ਨੇ ਕਲੀ ਪਾਤੀ ਤੇ ਨਿਉ ਪੱਟਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਗਿਆ ਆਪਣਾ। ਤੇ ਹੁਣ ਮੈਂ ਮਿਸਤਰੀਆਂ ਦੀ ਚਾਹ ਬਣਾ ਕੇ ਡਾਕਟਰ ਸਾਹਿਬ ਨੂੰ ਬਣਾ ਕੇ ਭੇਜਤੀ ਹੈ। ਤਿੰਨ ਵਾਰ ਦੀ ਚਾਹ ਲੈਣਗੇ ਜੀ ਆਪਣੇ ਤੋਂ ਉਹ, ਇੱਕ ਅੱਠ ਕੁ ਵਜੇ ਲਿਆ ਕਰਨਗੇ, ਇੱਕ ਗਿਆਰਾਂ ਕੁ ਵਜੇ ਤੇ ਇੱਕ ਦੁਪਹਿਰੇ ਤਿੰਨ ਕੁ ਵਜੇ ਜਾਂ ਸਾਢੇ ਤਿੰਨ ਕੁ ਵਜੇ। ਤੇ ਤਿੰਨ ਟਾਈਮ ਦੀ ਚਾਹ ਕੀਤੀ ਹੈ। ਤੇ ਜੇ ਦਿਹਾੜੀ 'ਤੇ ਹੋਵੇ ਕੰਮ ਫਿਰ ਤਾਂ ਰੋਟੀ ਵੀ ਲੈਂਦੇ ਨੇ, ਆਪਣੇ ਨਾਲ ਤਾਂ ਚਾਹ ਹੀ ਹੈ, ਕਿਉਂਕਿ ਆਪਣੇ ਨਾਲ ਠੇਕੇ ਠੇਕਾ ਕੀਤਾ ਉਹਨਾਂ ਨੇ ਤੇ ਠੇਕੇ 'ਤੇ ਹੀ ਕਰਵਾਵਾਂਗੇ ਆਪਾਂ ਸਾਰਾ ਕੰਮ। ਬਾਕੀ ਤੁਹਾਨੂੰ ਨਾਲ ਨਾਲ ਜੋ ਵੀ ਹੋਊਗਾ ਹੈ ਨਾ ਉਹ ਦੱਸਦੇ ਰਹਾਂਗੇ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਅਤੇ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਿਓ ਜੀ। ਅਤੇ ਚਲੋ ਜੀ ਆਪਾਂ ਅੱਗੇ ਅੱਗੇ ਦੇਖਦੇ ਹਾਂ। ਹਾਂਜੀ, ਹੁਣ ਆਪਾਂ ਨਾ ਤੁਹਾਨੂੰ ਉਹ ਸਮਾਨ ਦਿਖਾਵਾਂਗੇ ਜਿਹੜਾ ਕਿ ਆਪਾਂ ਨਿਉ ਦੇ ਵਿੱਚ ਰੱਖਾਂਗੇ, ਕਿਉਂਕਿ ਆਪਾਂ ਮੋਟਰ ਵਾਲੀ ਜਗ੍ਹਾ 'ਤੇ, ਖੂਹ ਵਾਲੀ ਜਗ੍ਹਾ 'ਤੇ ਆਪਾਂ ਘਰ ਬਣਾਉਣਾ। ਅਤੇ ਤੁਹਾਨੂੰ ਦੱਸਦੇ ਹਾਂ ਵੀ ਉੱਥੇ ਆਪਾਂ ਨਿਉ ਦੇ ਵਿੱਚ ਕਿਹੜਾ ਕਿਹੜਾ ਸਮਾਨ ਰੱਖਾਂਗੇ ਅਤੇ ਬਾਬਾ ਜੀ ਜਦੋਂ ਅਰਦਾਸ ਕਰਨਗੇ ਹੈ ਨਾ, ਅਤੇ ਉਹਨਾਂ ਨੂੰ ਆਪਾਂ ਕੀ ਦੇਵਾਂਗੇ। ਅਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਰਾ ਕੁਛ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਹੈ ਨਾ, ਜੇ ਤੁਸੀਂ ਅੱਗੇ ਫਿਊਚਰ ਦੇ ਵਿੱਚ ਆਪਣਾ ਘਰ ਬਣਾਉਣਾ ਹੈ। ਕਈ ਭੈਣਾਂ ਨੂੰ ਤਾਂ ਪਤਾ ਵੀ ਹੋਊਗਾ ਹੈ ਨਾ, ਕਈਆਂ ਨੂੰ ਨਹੀਂ ਪਤਾ ਹੁੰਦਾ, ਜਿਵੇਂ ਕਿ ਪਹਿਲਾਂ ਮੈਨੂੰ ਵੀ ਬਹੁਤ ਘੱਟ ਨੌਲੇਜ ਸੀਗੀ, ਹੌਲੀ ਹੌਲੀ ਪਤਾ ਲੱਗਦਾ ਜੀ। ਅਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਇੱਕ ਆਹ ਤਾਂ ਤਾਂਬੇ ਦੀ ਗੜਬੀ ਹੈ ਛੋਟੀ ਜੀ, ਤੁਸੀਂ ਕੌਲੀ ਵੀ ਲੈ ਸਕਦੇ ਹੋ ਹੈ ਨਾ, ਕੋਈ ਛੋਟੀ ਜਿਹੀ ਕੋਈ ਹੋਰ ਚੀਜ਼, ਤਾਂਬੇ ਦੀ ਗੜਬੀ ਛੋਟੀ ਜਿਹੀ। ਅਤੇ ਆਹ ਵਾਲਾ ਹੈਗਾ ਜੀ ਬਾਬਿਆਂ ਦਾ ਜੋੜਾ, ਆਹ ਦੇਖੋ, ਇਹ ਸੁਨਿਆਰ ਤੋਂ ਹੀ ਮਿਲ ਜਾਂਦਾ। ਅਤੇ ਆਹ ਪਾਵਾਂਗੇ, ਇਹਦੇ ਵਿੱਚ ਪਾ ਦਾਂਗੇ। ਅਤੇ ਇੱਕ ਇਹਦੇ ਵਿੱਚ ਆਪਾਂ ਸਿੱਕੇ ਪਾਵਾਂਗੇ, ਚਾਂਦੀ ਦਾ ਵੀ ਪਾ ਸਕਦੇ ਹੋ ਤੁਸੀਂ, ਜਾਂ ਫਿਰ ਆਪਣੇ ਘਰੇ ਨੋਰਮਲ ਜਿਹੜੇ ਸਿੱਕੇ ਹੁੰਦੇ ਨੇ ਹੈ ਨਾ ਉਹ ਵੀ ਪਾ ਸਕਦੇ ਆ। ਅਤੇ ਇਹਦੇ ਵਿੱਚ ਆਪਾਂ ਇਹਨੂੰ ਕ ਲਾਲ ਕੱਪੜੇ ਦੇ ਵਿੱਚ ਲਪੇਟਾਂਗੇ, ਫਿਰ ਆਪਾਂ ਨਿਉ ਦੇ ਵਿੱਚ ਹੈ ਨਾ ਰੱਖ ਦਾਂਗੇ। ਅਤੇ ਆਹ ਜਿਹੜੇ ਬਾਬਾ ਪਾਠੀ ਅਰਦਾਸ ਕਰਨਗੇ ਹੈ ਨਾ ਬਾਬਾ ਜੀ, ਅਤੇ ਉਹਨਾਂ ਨੂੰ ਆਪਾਂ ਕੱਪੜੇ ਦੇਵਾਂਗੇ। ਇਹਦੇ ਵਿੱਚ ਇੱਕ ਬਾਬਾ ਜੀ ਦਾ ਕੁੜਤਾ ਪਜਾਮਾ ਅਤੇ ਇੱਕ ਉਹਨਾਂ ਦੀ ਪੱਗ ਹੈ ਚਿੱਟੇ ਰੰਗ ਦੀ, ਅਤੇ ਇਹ ਆਪਾਂ ਬਾਬਾ ਜੀ ਨੂੰ ਦੇਵਾਂਗੇ। ਅਤੇ ਜੋ ਆਪਣੀ ਸ਼ਰਧਾ ਹੋਊਗੀ ਹੈ ਨਾ ਉੱਤੇ ਉਹ ਪੈਸੇ ਰੱਖ ਦਾਂਗੇ ਆਪਾਂ।
ਅਤੇ ਇਹ ਚੀਜ਼ਾਂ ਹੁੰਦੀਆਂ ਨੇ ਜੀ, ਇਹ ਰੱਖਾਂਗੇ ਆਪਾਂ। ਬਾਕੀ ਤਾਂ ਖੰਭਣੀ ਵਗੈਰਾ ਹੈ ਨਾ, ਉਹ ਲਵਾਂਗੇ ਆਪਾਂ ਟਾਈਮ 'ਤੇ, ਖੰਭਣੀ ਵਗੈਰਾ, ਚੌਲ ਹੈ ਨਾ, ਉਹ ਪਾ ਦਾਂਗੇ ਵਿੱਚ ਅਤੇ ਸ਼ੁਭ ਮੰਨੇ ਜਾਂਦੇ ਨੇ ਜੀ। ਬਾਕੀ ਇਹ ਕੋਈ ਵਹਿਮ ਨਹੀਂ ਹੈਗਾ ਹੈ ਨਾ, ਵਹਿਮ ਭਰਮ ਨਹੀਂ ਹੈਗਾ ਵੀ ਮਤਲਬ ਇਹ ਕਰਨਾ ਹੀ ਕਰਨਾ, ਇਹ ਤਾਂ ਮੰਨਣ ਦੀ ਗੱਲ ਹੁੰਦੀ ਹੈ ਹੈ ਨਾ। ਇਹ ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ ਵੀ ਹਾਏ ਆਪਾਂ ਨਹੀਂ ਰੱਖਿਆ ਤਾਂ ਕੀ ਬਣੂਗਾ ਹੈ ਨਾ, ਇਹ ਚੀਜ਼ ਨਹੀਂ ਹੁੰਦੀ ਹੈਗੀ। ਪਰ ਜਿਨ ਜਿਹਨਾਂ ਨੂੰ ਹੈਗਾ ਹੈ ਨਾ ਮਨ 'ਚ ਵੀ ਅਸੀਂ ਆਹ ਕਰੀਏ ਹੈ ਨਾ, ਉਹ ਕਰ ਵੀ ਸਕਦੇ ਨੇ। ਹਾਂਜੀ, ਇਹ ਸਮਾਨ ਸੀਗਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਅਤੇ ਇਹ ਕੋਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਹਿਮ ਵਾਲੀ ਗੱਲ ਨਹੀਂ ਹੁੰਦੀ ਹੈਗੀ। ਜਿਹੜਾ ਮੰਨਦਾ ਉਹ ਕਰ ਲੈਂਦਾ, ਜਿਹੜਾ ਨਹੀਂ ਮੰਨਦਾ ਜੀ ਉਹ ਨਹੀਂ ਕਰਦਾ ਹੈ ਨਾ। ਇਹ ਕੋਈ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਹੈਗੀ ਅਤੇ ਤੁਸੀਂ ਕਰਿਓ ਵੀ ਨਾ ਹੈ ਨਾ ਵਹਿਮ, ਜੇ ਤੁਸੀਂ ਮੰਨਦੇ ਹੋ ਤਾਂ ਤੁਸੀਂ ਕਰ ਵੀ ਸਕਦੇ ਹੋ। ਹੁਣ ਆਪਣੇ ਨਿਉ ਦਾ ਜਿਹੜਾ ਕੰਮ ਹੈ ਉਹ ਮੋਸਟਲੀ ਨਿਬੜ ਜੂਗਾ ਪੱਟਣ ਦਾ, ਅਤੇ ਨਿਉ ਰੱਖਣਗੇ ਆਪਣੇ। ਜਦੋਂ ਨਿਉ ਰੱਖਣਗੇ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰਾ ਕੁਛ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਹੈ ਨਾ, ਆਪਣੇ ਨਾਲ ਨਾਲ ਰਹੋ ਤੁਸੀਂ, ਆਪਾਂ ਤੁਹਾਨੂੰ ਸਾਰਾ ਕੁਛ ਦੱਸਿਆ ਕਰਾਂਗੇ ਜੀ, ਸਾਰੀ ਚੀਜ਼ ਦਿਖਾਇਆ ਕਰਾਂਗੇ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ। ਹਾਂਜੀ, ਆਹ ਦੇਖੋ ਜੀ, ਆਪਣੇ ਸਮਰਸੀਬਲ ਲੱਗ ਗਿਆ, ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਆਹ ਦੇਖੋ, ਇਹ ਲੱਗ ਗਿਆ ਜੀ। ਇਹ ਉੱਚਾ ਤਾਂ ਰੱਖਿਆ ਕਿਉਂਕਿ ਨਾ ਇੱਥੇ ਆਪਣੀ ਭਰਤ ਵੀ ਪਊਗੀ ਹੈ ਨਾ, ਭਰਤ ਪੈ ਕੇ ਫਿਰ ਇਹ ਮਤਲਬ ਬਰਾਬਰ ਹੋ ਜਾਊਗਾ। ਮੈਂ ਮਿਣ ਕੇ ਦੇਖ ਰਹੀ ਸੀਗੀ, ਮੈਂ ਡਾਕਟਰ ਸਾਹਿਬ ਨੂੰ ਕਹਿ ਰਹੀ ਸੀ, ਮੈਂ ਕਿਹਾ ਇਹ ਤਾਂ ਕਿੰਨਾ ਕਿੰਨਾ ਬਾਹਰ ਹੈ। ਉਹ ਕਹਿੰਦੇ ਵੀ ਭਰਤ ਦੇ ਹਿਸਾਬ ਨਾਲ ਰੱਖਿਆ, ਵੀ ਭਰਤ ਪਊਗੀ, ਭਰਤ ਪੈ ਕੇ ਠੀਕ ਹੋ ਜਾਊਗਾ। ਇਹ ਮੈਂ ਸ਼ਾਮ ਨੂੰ ਦੇਖਣ ਗਈ ਸੀ ਡਾਕਟਰ ਸਾਹਿਬ ਨਾਲ ਖੇਤ, ਅਤੇ ਜਿਹੜੇ ਸਵੇਰੇ ਫਿਰ ਮਿਸਤਰੀ ਆ ਗਏ ਸੀਗੇ, ਉਹਨਾਂ ਨੇ ਮਿਣਤੀ ਕਰਕੇ ਕਲੀ ਵਗੈਰਾ ਪਾਉਣੀ ਸ਼ੁਰੂ ਕਰਤੀ ਸੀਗੀ।
ਇੱਧਰ ਹੋਰ ਹੈਗਾ ਇੱਧਰ ਵੀ।
ਕਲੀ ਪਾ ਕੇ ਫਿਰ ਉਹਨਾਂ ਨੇ ਨਿਉਆਂ ਪੱਟਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਲਿਆ ਸੀਗਾ। ਅਤੇ ਇੱਕ ਅੱਧਾ ਦਿਨ ਉਹਨਾਂ ਨੂੰ ਨਿਉਆਂ ਪੱਟਣ ਨੂੰ ਲੱਗ ਜੂਗਾ ਜੀ, ਫਿਰ ਨਿਉ ਧਰਨਗੇ, ਫਿਰ ਆਪਾਂ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ, ਕਿਸ ਤਰ੍ਹਾਂ ਬਾਬਾ ਜੀ ਅਰਦਾਸ ਕਰਨਗੇ, ਸਾਰਾ ਕੁਛ ਦਿਖਾਵਾਂਗੇ ਜੀ ਤੁਹਾਨੂੰ।
ਮਾੜੀ ਇੱਧਰ ਨੂੰ ਕਰੋ, ਅੰਦਰ ਨੂੰ। ਬਸ ਬਸ, ਚੱਲ ਲਾ ਤਾਂ ਛੂਤ ਲਾ, ਛੂਤ ਲਾ ਕੇ ਪਤਾ ਲੱਗ ਜੂ।
ਕਲੀਆ ਨੌ ਇੰਚ, ਚਾਰ ਇੰਚ ਆ, ਛੇ ਇੰਚ ਬਾਹਰ ਪਾਉਣੀ ਇੱਥੋਂ ਤੇ ਪਾਉਣੀ ਲਿਆ।
ਇਹ ਚਾਰ ਇੰਚੀ ਬਾਹਰ ਕਰਨੀ ਆ ਹੋਰ
ਛੇ ਇੰਚੀ ਬਾਹਰਲੇ ਪਾਸੇ,
ਇੱਥੇ ਆਊ ਫਿਰ ਇਹ ਹੈ।
ਛੇ ਇੰਚੀ ਬਾਹਰਲੇ ਪਾਸੇ ਪਾਉਣੀ। ਆਹੋ,
ਆਹੋ
ਚਾਰ ਇੰਚੀ ਬਾਹਰ ਯਾਰ।
ਲਾ
ਪਹਿਲਾਂ ਛੇ ਇੰਚੀ ਗਿਆ, ਹੁਣ ਚਾਰ।
ਖੜੀ ਇੱਕ ਮਿੰਟ ਓਏ।
ਇੱਦਾਂ ਇੱਟਾਂ ਲਾ ਕੇ ਉਹ ਤਿੰਨ ਚੱਕਰ ਮਾਰੇ।
ਇੱਥੇ ਆਪਾਂ ਘੋੜੀ ਦੀ ਪੱਕੀ ਕਰ ਲੈਣੀ। ਇੱਥੇ ਨਾ ਬਈ। ਆ ਪਹਿਲਾਂ ਨੌਂ ਇੰਚੀ ਨੂੰ ਲਾਇਓ ਬਈ।
ਲਓ।
ਨੌਂ ਇੰਚ ਨੂੰ ਲਾਈ ਮਾਮਾ।
ਲਾ ਗਿਆ ਨੌਂ ਇੰਚੀ ਨੂੰ।
ਨੌਂ ਇੰਚੀ ਨੂੰ ਲਾ ਲਾ।
ਆ ਨੌਂ ਇੰਚੀ ਨੂੰ ਲਾਈ ਪਹਿਲਾਂ।
ਥੱਲੇ ਲਾ ਨੌਂ ਇੰਚੀ ਨੂੰ।
ਆ ਨੌਂ ਇੰਚੀ ਨੂੰ ਲਾਈ ਆ।
ਨੌਂ ਇੰਚੀ ਨੂੰ ਹੀ ਆ।
ਵੀ ਮੈਂ ਇੱਥੋਂ
ਹਾਂ, ਨਾ ਬਹਿੰਦੀ ਆ ਜੀ, ਬਹਿੰਦੀ ਆ।
ਮਕਾਨ ਬਾਰ-ਬਾਰ ਨਹੀਂ ਬਣਦੇ ਲੈ।
ਹਾਂ।
ਮੈਂ ਬਣਾ ਦੇਣਾ ਵੀਡੀਓ, ਤੂੰ ਬਣਾ ਦੇ ਵੀਡੀਓ।
ਠੀਕ ਨੀ? ਹੁਣ ਆਪਾਂ ਨੂੰ ਨਹੀਂ ਪਤਾ ਵੀ ਆ ਬੁਰਜੀ ਕਾਹਦੀ ਆ, ਥੋੜੀ ਤੌੜਦੀ ਆ ਕਿ ਪੱਟਦੀ ਆ ਇਹ, ਨਹੀਂ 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 ਪਤਾ ਆਪਾਂ ਨੂੰ। ਇਹ ਤੁਸੀਂ ਉਦਾਂ ਦਾ ਹੀ ਆ ਕੰਮ ਕਰ ਲੈਣਾ ਸੀ। ਹੁਣ ਸਾਡਾ ਚੌਲਾਂ ਦਾ ਕੰਮ ਆ, ਭੈਣ ਚੋ ਤਾਂ ਵਿੱਚ ਲੋਟ ਨਹੀਂ ਆਉਣਾ ਕੰਮ।
ਕਿਹੜਾ ਵੀਰੇ? ਨਹੀਂ, ਆਪਾਂ ਕਿਹੜਾ ਰੁਕਾਵਟ ਪਾਉਣੀ ਹੈ ਵੀਰੇ ਕੋਈ।
दूध बाई घा कर बोल चल आबै छी, जल्दी बियाह उठा चली ना, जल्दी आ जा।
ਉਹ ਫਿਰ ਪਾਣੀ ਸਾਲਾ ਨਿਉ ਚ ਪਈ ਜਾਂਦਾ ਕਿ ਨਹੀਂ?
बियाह उठे।
ਭਾਵੇਂ ਮਿੱਟੀ ਮੁੱਟੀ ਸਮਾਰ ਕੇ ਲੱਗ ਜਾਂਦੀ ਆ, ਸੈੱਟ ਹੋ ਜਾਂਦਾ। ਕਿਉਂ
ਪਾਣੀ ਤਾਂ ਇਹਨਾਂ
केना जेबो घरू, केना से लागबो?
ਵੱਟ ਕਿੱਥੇ ਰਹਿਣੀ ਹੈ ਯਾਰ? ਤੂੰ ਦੱਸ ਤਾਂ ਵੱਟ ਕਿੱਥੇ ਰਹਿ ਗਈ, ਦੱਸ ਦੇ ਮੈਨੂੰ।
हाँ ओकर सटि गेलै ना जेबो।
ਵੱਟ ਰਹਿ ਗਈ ਉੱਥੇ ਸਾਲਾ ਤਾਂ ਵੱਟ ਹੀ ਖਤਮ ਹੋ ਗਈ।
हैं?
ਉਹਨੇ ਪੱਟ ਤਾਂ ਉੱਥੇ ਤੱਕ ਹੋਣਾ, ਵੱਟ ਕਿੱਥੇ ਰਹਿਣੀ ਹੈ? ਪਾਣੀ ਦੱਸ ਕਿਵੇਂ ਹੋਊਗਾ ਫਿਰ? ਉਹ ਭਰਨਾ ਵੀ ਇਹਨੇ, ਫਿਰ ਟੁੱਟ ਜਾਣਾ, ਫਿਰ ਭਰੀ ਵੀ।
ਹਾਂਜੀ, ਜਿਹੜਾ ਕਲੀ ਪਾਉਣ ਦਾ ਕੰਮ ਹੈ ਅੱਜ ਸਾਰਾ ਨਿਬੜ ਗਿਆ ਅਤੇ ਨਿਉਆਂ ਵੀ ਉਹਨਾਂ ਨੇ ਬਹੁਤ ਹੱਦ ਤੱਕ ਪੱਟ ਲਈਆਂ ਸੀਗੀਆਂ ਅਤੇ ਉਹ ਕਹਿੰਦੇ ਸੀਗੇ, ਕਹਿੰਦੇ ਵੀ ਕੱਲ੍ਹ ਨੂੰ ਆਪਾਂ ਨਿਉ ਰੱਖ ਲਾਂਗੇ। ਅਤੇ ਬਾਕੀ ਦੇਖੋ ਜੀ ਕਿਵੇਂ ਕਰਦੇ ਨੇ, ਹੈ ਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਬਹੁਤ ਵਧੀਆ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।